ਦੇਖੋ ਤਰੰਤਰਨ ਜਮਿਨੀ ਜ਼ੋਨ ਦੇ ਵਿੱਚ ਸਾਡੀ ਪਾਰਟੀ ਜਿਹੜੀ ਹੈ ਸਰਦਾਰ ਮਨਦੀਪ ਸਿੰਘ ਨੂੰ ਸਹਿਯੋਗ ਦੇ ਰਹੀ ਹੈ ਪੂਰਾ ਉਮੀਦ ਹੈ ਕਿ ਸਾਡਾ ਜਿਹੜਾ ਕੈਂਡੀਡੇਟ ਹੈ ਸਰਦਾਰ ਮਨਦੀਪ ਸਿੰਘ ਕੋਸ਼ਾਂ ਨੂੰ ਸ਼ਾਕਤ ਦੇ ਨਾਲ ਜਿੱਤ ਵੱਲ ਭਰੇ ਪਰ ਮਸਲਾ ਇਹ ਹੈ ਜੀ ਕਿ ਉੱਥੇ ਏਜੰਡੇ ਨੂੰ ਲੈ ਕੇ ਬੜਾ ਸਮੱਸਿਆ ਖੜੀ ਹੋਈ ਹੈ ਵਾਰਿਸ ਪੰਜਾਬ ਕਹਿੰਦਾ ਜੀ ਸਾਡਾ ਖਾਲਸਾਣ ਨਾਲ ਕੋਈ ਲੈਣ ਨਹੀਂ ਹੈ ਜਿਹਦੇ ਪਾਸ ਇਸ ਵਿੱਚ ਜਿਸ ਇਨਮਾਨ ਜਿਹੜੇ ਨੇ ਉਹ ਕਹਿੰਦੇ ਜੀ ਖਾਲਸਾਣ ਸਾਡਾ ਏਜੰਡਾ ਹੈ ਐਮ.ਬੀ.ਸੀ. ਟੈਕਸ਼ਨ ਆ ਰਹੀ ਹੈ 3 ਨੰਬਰ ਤੋਂ ਆਪਣੇ ਲੋਕ ਜਿਹੜੇ ਮੀਤ ਵਾਤਾ ਨਾਮ ਕਰੇ ਅੱਜ ਕਾਰ ਸੇਵਾ ਬਾਬੇ ਪੁਰੀ ਵਾਲੇ ਬਾਬਾ ਕਸ਼ਮੀਰ ਸਿੰਘ ਜੀ ਬਾਬਾ ਸੁਖਵਿੰਦਰ ਸਿੰਘ ਜੀ ਉਹਨਾਂ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਹੀ ਹਰ ਸਾਲ ਸਮਾਗਮ ਕੀਤੇ ਜਾਂਦੇ ਆ ਬਾਬਾ ਜੈਮਲ ਸਿੰਘ ਜੀ ਬਾਬਾ ਗੁਰਦੇਵਾਲ ਸਿੰਘ ਜੀ ਬਾਬਾ ਨਾਮਦੇਵ ਨਾਮਦਾਨ ਸਿੰਘ ਜੀ ਦੀ ਯਾਦ ਵਿੱਚ ਇਸ ਵਾਰ ਵੀ ਸਮਾਗਮ ਹੋ ਰਿਹਾ ਹੈ ਔਰ ਅਸੀਂ ਉਹਨਾਂ ਸਮਾਗਮਾਂ ਦੇ ਵਿੱਚ ਅੱਜ ਆ ਗਏ ਹਾਂ ਭਰਨ ਵਾਸਤੇ ਇੱਥੇ ਆਏ। ਇਹਨਾਂ ਗੁਰਮਤ ਸਮਾਗਮਾਂ ਦੇ ਵਿੱਚ ਗੁਰਮਤ ਦਾ ਪ੍ਰਚਾਰ ਹੁੰਦਾ ਹੈ। ਅllਾਹੀ ਬਾਣੀ ਦੇ ਕੀਰਤਨ ਹੁੰਦੇ ਆ, ਕਥਾਵਾਚਕਾਂ ਦੁਆਰਾ ਕਥਾ ਕੀਤੀ ਜਾਂਦੀ ਹੈ। ਬੁਲਾਰਿਆਂ ਦੁਆਰਾ ਸੇਵਾ ਸਿਮਰਨ ਦਾ ਮਹਤਮ ਦੱਸਿਆ ਜਾਂਦਾ ਹੈ। ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੇ ਸਮਾਗਮਾਂ ਦੀ ਜਿਹੜੀ ਹੈ ਪੰਜਾਬ ਦੇ ਅੰਦਰ ਬਹੁਤ ਜ਼ਰੂਰਤ ਵੀ ਹੈ ਕਿਉਂਕਿ ਅ ਜਿੰਨਾ ਵੱਧ ਤੋਂ ਵੱਧ ਨਾਮ ਬਾਣੀ ਦਾ ਪ੍ਰਚਾਰ ਹੋਊਗਾ ਪ੍ਰਸਾਰ ਹੋਊਗਾ ਉਹਨਾਂ ਜਿਹੜਾ ਹੈ ਪੰਥ ਦਾ ਕੌਮ ਦਾ ਜਿਹੜਾ ਭਲਾ ਹੋਵੇਗਾ ਆ ਮੈਂ ਬਾਬਾ ਕਸ਼ਮੀਰ ਸਿੰਘ ਜੀ ਪੁਰੀ ਵਾਲੇ ਬਾਬਾ ਸੁਬਿੰਦਰ ਸਿੰਘ ਜੀ ਪੁਰੀ ਵਾਲੇ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਸਮਾਗਮ ਜਿਹੜੇ ਨੇ ਉਹ ਆਰੰਭੇ ਜੀ ਛੋ ਜੀ ਜੀ ਅ ਕਰਨ ਕਰਨ ਜਿੰਮੇ ਚਾਉਣਾ ਹੈ ਇਹ ਦੇਖਦੇ ਉੱਥੇ ਇੱਕ ਪਾਸੇ ਅਖਾਲੀ ਗੱਲ ਕਰਕੇ ਐਸੇ ਪੰਥਰ ਪਾਰਟੀ ਦੇ ਜਿਹੇ ਪਾਸੇ ਵਾਰਸ ਪੰਜਾਬ ਦੇ ਕਾਰਕਸੀ ਤੋਂ ਪਤਰ ਪਾਰਟੀ ਪਈ ਮਨਦੀਪ ਸਿੰਘ ਦੇਖੋ ਤਰਨਤਾਰਨ ਜਿਮਨੀ ਜ਼ੋਨ ਦੇ ਵਿੱਚ ਸਾਡੀ ਪਾਰਟੀ ਜਿਹੜੀ ਹੈ ਸਰਦਾਰ ਮਨਦੀਪ ਸਿੰਘ ਨੂੰ ਸਹਿਯੋਗ ਦੇ ਰਹੀ ਹੈ ਪੂਰਾ ਤੇ ਜਿਹੜਾ ਸਾਡੀ ਪਾਰਟੀ ਦੇ ਜਿਹੜੇ ਲੀਡਰ ਸਾਹਿਬਾਨ ਉਹ ਲਗਾਤਾਰ ਜਿਹੜਾ ਤਰਨਤਾਰਨ ਹਲਕੇ ਦੇ ਵਿੱਚ ਵਿਚਰ ਰਹੇ ਨੇ ਜਿੰਨੀਆਂ ਸਾਡੀ ਪਾਰਟੀ ਦੀਆਂ ਸਦਬਾਰੀਆਂ ਨੇ ਵੱਧ ਤੋਂ ਵੱਧ ਅਸੀਂ ਉੱਥੇ ਜਿਹੜੀਆਂ ਨਿਭਾ ਰਹੇ ਹਾਂ ਔਰ ਉਮੀਦ ਹੈ ਕਿ ਸਾਡਾ ਜਿਹੜਾ ਕੈਂਡੀਡੇਟ ਸਰਦਾਰ ਮਨਦੀਪ ਸਿੰਘ ਕੋ ਸ਼ਾਨੋ ਸ਼ੌਕਤ ਦੇ ਨਾਲ ਜਿੱਤ ਵੱਲ ਭੱਗੇਗਾ पर मसला ये है जी कि उथे एजेंडे नु लेके बड़ा समस्या खड़ी हो गई है वारिस पंजाब कहता जी साडा खालिस्तान ਨਾਲ ਕੋਈ ਲੈਣ ਦੇ ਨਹੀਂ ਹੈ ਦੂਜੇ ਪਾਸੇ ਸਿਮਰਨ ਜੀ ਸਿੰਘ ਮਾਨ ਜਿਹੜੇ ਨੇ ਉਹ ਕਹਿੰਦੇ ਜੀ ਖਾਲਿਸਤਾਨ ਸਾਡਾ एजेंडा ਹੈ ਤੇ ਦੇਖੋ ਉਹਨਾਂ ਦੇ ਆਪਣੇ ਆਪਣੇ एजेंडे ਆ ਜੀ ਉਹ ਸਾਡੀ ਪਾਰਟੀ ਦਾ ਆਪਣਾ ਝੰਡਾ ਹੈ ਉਹਨਾਂ ਦੇ ਆਪਦੇ ਝੰਡੇ ਆ ਠੀਕ ਹੈ ਆਪਣੇ ਆਪਣੇ ਝੰਡੇ ਦੇ ਉੱਤੇ ਉਹ ਕਾਇਮ ਨੇ ਇਹਦੇ ਵਿੱਚ ਅਸੀਂ ਕੀ ਦਿਲ ਬਤਨਦਾਰੀ ਕਰ ਸਕਦੇ ਐ ਜੀ ਪੀਸੀ ਇਲੈਕਸ਼ਨ ਆ ਰਹੀ ਹੈ 3 ਨੰਬਰ ਦਾ ਅਪ੍ਰੀਲ ਉਹਦੇ ਕੋਈ ਮੀਟਿੰਗ ਦਾ ਨਾਮ ਨਹੀਂ ਚੱਲੇਗਾ। ਅ ਮੈਂਬਰ ਸਾਹਿਬਾਂ ਦੇ ਨਾਲ ਵਿਚਾਰਾ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਮੀਟਿੰਗਸ ਜਿਹੜੀ ਅਸੀਂ ਹੁਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਬੁਲਾਈਆਂ ਨੇ ਤੇ ਪਹਿਲਾਂ ਵੀ ਬੁਲਾ ਚੁੱਕੇ ਆ। ਤੇ ਜੋ ਵੀ ਸਾਡੀ ਪਾਰਟੀ ਤੇ ਜੀਟੀ ਸਾਹਿਬਾਂ ਦਾ ਫੈਸਲਾ ਹੋਊਗਾ ਉਸ ਨੂੰ ਜਿਹੜਾ ਇਨ ਬੈਨ ਜਿਹੜਾ ਉਹ ਲਾਗ ਦਿੱਤਾ ਜਾਊਗਾ। ਤੇ ਜੇ ਲੜਨ ਦੀ ਲੋੜ ਪਈ ਤੇ ਲੜਾਂਗੇ। ਉਹ ਦੇਵ ਸਿੰਘ ਗੜਾਜੀ ਨੂੰ ਦੁਬਾਰਾ ਫਿਰ ਮਾਨਤਾ ਦਿੱਤੀ ਗਈ ਹੈ। ਪਹਿਲਾਂ ਵੀ ਦਿੱਤੀ ਗਈ ਸੀ ਪਹਿਲੀ ਮੰਤਨ ਮੰਨੇ ਜਾਵੇ ਦੂਜੀ ਮੰਤਨ ਮੰਨੇ ਜਾਵੇ ਜਾਂ ਇਸ ਤਰ੍ਹਾਂ ਦੇ ਕੁਝ ਹੋਰ ਵੀ ਹੈਗਾ ਜੇਕਰ ਮੰਤਨ ਪਹਿਲੇ ਦਿੱਤੀ ਗਈ ਇਸ ਦੇ ਉਸ ਤੋਂ ਬਾਅਦ ਉਹ ਟੂਰਨਾਮੈਂਟ ਕੀ ਉਹ ਲਾਗੂ ਹੋਣਗੇ ਜਾਂ ਜਿਹੜੇ ਉਹ ਕੈਨਸਲ ਕੀਤੇ ਜਾਣਗੇ ਦੇਖੋ ਪਹਿਲਾ ਪਹਿਲੀ ਕਿਸ਼ਤ ਸੀ ਇਹ ਪਹਿਲੀ ਵਾਰੀ ਹੋਇਆ ਸਿੱਖ ਇਤਿਹਾਸ ਦੇ ਵਿੱਚ ਕਿ ਇਹ ਪਹਿਲੀ ਕਿਸ਼ਤ ਦੇ ਵਿੱਚ ਮੰਨਤਾ ਦਿੱਤੀ ਗਈ ਫਿਰ ਦੂਜੀ ਕਿਸ਼ਤ ਦੇ ਵਿੱਚ ਮੰਨਤਾ ਦਿੱਤੀ ਗਈ ਤਾਂ ਮੈਨੂੰ ਲੱਗਦਾ ਕਿ ਕੁਝ ਜੱਥੇਬੰਦੀਆਂ ਰਹਿ ਗਈਆਂ ਹੋਣੀਆਂ ਹੋ ਸਕਦਾ ਉਹ ਤੀਜੀ ਕਿਸ਼ਤ ਵੀ ਜਿਹੜੀ ਆ ਉਹ ਐਪੀਸੋਡ ਜਿਹੜਾ ਉਹ ਜਾਰੀ ਕਰ ਦੇਣ ਪਰ ਇਹ ਹਾਸੋਣੀ ਸਥਿਤੀ ਹੈ ਇਹ ਤੋਂ 6 ਮਹੀਨੇ ਬਾਅਦ ਮਤਲਬ ਜਿਹੜੀ ਹੈ ਪਰਵਾਨਗੀ ਲੈ ਰਹੇ ਹਾਂ ਪੰਥ ਦੀਆਂ ਸੰਪਰਦਾਵਾਂ ਦੇ ਪਾਸੋਂ ਤੇ ਫਿਰ ਜਿਹੜੇ ਤੁਹਾਡੇ ਪਹਿਲੇ ਫੈਸਲੇ ਆ ਉਹਨਾਂ ਦੀ ਸਾਰਥਕਤਾ ਕੀ ਰਹਿ ਜਾਂਦੀ ਹੈ ਦੂਜੀ ਗੱਲ ਕਿ ਸਭ ਤੋਂ ਵੱਡੀ ਗੱਲ ਕਿ ਜਿੰਨਾ ਚਿਰ ਪੰਥ ਦੀ ਪਰਵਾਨਗੀ ਨਹੀਂ ਮਿਲਦੀ ਉਹਨਾਂ ਚਿਰ ਕੋਈ ਵੀ ਜਥੇਦਾਰ ਸਾਹਿਬ ਜਿਹੜਾ ਹੈ ਉਹ ਤੱਕ ਦੀ ਫਸਿਲ ਦੇ ਉੱਤੇ ਜਿਹੜਾ ਨਹੀਂ ਚੜ ਸਕਦਾ ਹੈਗਾ ਕਿ ਉਹ ਕਿਵੇਂ ਚੜ ਗਏ ਕੀ ਇਹਦੇ ਲਈ ਮਤਲਬ ਇਹ ਮਾਫੀ ਮੰਗਣਗੇ ਜਿਹੜੀ ਜ਼ਿੰਮੇਵਾਰ ਧਨਾਨੇ ਸਾਇਓ ਸ਼੍ਰੋਮਣੀ ਗੁਰਦਾਰਾ ਪ੍ਰਬੰਧ ਕਮੇਟੀ ਹੈ ਚਾਹੇ ਉਹ ਕਰਵਾਉਣ ਵਾਲੇ ਜਿਹੜੇ ਆ ਅਕਾ ਦਲ ਦੇ ਨਾਲ ਪਗੋੜੇ ਦਲ ਦੇ ਨਾਲ ਜੁੜੇ ਲੋਕ ਹੈ ਕਿ ਉਹ ਇਹਨਾਂ ਪਤਾਈਆਂ ਦੀ ਮਾਫੀ ਮੰਗਣਗੇ ਪੰਤ ਪਾਸੋਂ ਇਹ ਵੱਡਾ ਸਵਾਲ ਹੈ ਭਗਵਾਨ ਜੀ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਗੱਲ ਹੋ ਰਹੀ ਹੈ ਉਹ ਵੀਆਈਪੀ ਦੀ ਵੀਡੀਓ ਨੂੰ ਬਟਾਇਆ ਗਿਆ ਪਰ ਹਰਮੰਦਰ ਸਾਹਿਬ ਦੀ ਵੀਡੀਓ ਲਗਾਤਾਰ ਕੰਟੀਨਿਊ ਹੋ ਰਹੀ ਸਰਕਾਰ ਕੀ ਕਹਿੰਦੀ ਸਿੱਖਾਂ ਦਾ ਤਾਂ ਹਮੇਸ਼ਾ ਪਾਰਸ਼ੀਅਲ ਨਪਾਰਸ਼ੀਅਲਟੀ ਜਿਹੜੀ ਆ ਉਹ ਕੀਤੀ ਜਾਂਦੀ ਹੈ ਇੱਕ ਮੁੱਖ ਮੰਤਰੀ ਦੀ ਵੀਡੀਓ ਜਾਰੀ ਹੋ ਗਈ ਨਕਲੀ ਹੈ ਅਸਲੀ ਹੈ ਸਾਨੂੰ ਨਹੀਂ ਪਤਾ ਔਰ ਉਹਨੂੰ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਸਰਕਾਰ ਜਿਹੜੀ ਹੈ ਉਹ ਪਹਿਲ ਕਦਮੀ ਕਰਦੇ ਹਟਾ ਦਿੰਦੀ ਹੈ ਤੇ ਹਰਮੰਦਰ ਸਾਹਿਬ ਦੀ ਬੇਅਦਬੀਆਂ ਵੀਡੀਓ ਜਿਹੜੀਆਂ ਅਜੇ ਤੱਕ ਤੁਰੀਆਂ ਫਿਰਦੀਆਂ ਨੇ ਤੇ ਇੱਥੋਂ ਸਾਬਤ ਹੁੰਦਾ ਹੈ ਕਿ ਸਰਕਾਰ ਜਿਹੜੀ ਹੈ ਉਹ ਸਿੱਖਾਂ ਪ੍ਰਤੀ ਸਿੱਖ ਧਰਮ ਦੇ ਸਥਾਨਾਂ ਦੇ ਪ੍ਰਤੀ ਬਹੁਤੀ ਸੋਹਰਨ ਜਿਹੜੀ ਹੈ ਉਹ ਬਿਲਕੁਲ ਨਹੀਂ ਹੈ ਹੁਣ ਤੁਸੀਂ ਦੇਖੋ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਇਸ਼ਤਿਹਾਰ ਦਿੰਦੀ ਹੈ ਤੇ ਬੰਦੀ ਛੋੜ ਦਿਵਸ ਵੀ ਨਾਲ ਲਿਖਦੀ ਹੈ ਪੰਜਾਬ ਤੋਂ ਬਾਹਰ ਜਿਹੜੇ ਇਸ਼ਤਿਹਾਰ ਦਿੰਦੀ ਹੈ ਤੇ ਉੱਥੇ ਬੰਦੀ ਛੋੜ ਦੋਸਤ ਦਾ ਜ਼ਿਕਰ ਨਹੀਂ ਕਰਦੀ ਹੈ ਬੰਦੀ ਛੋੜ ਦਿਵਸ ਹੈ ਨਹੀਂ ਹੈ ਸਾਡੇ ਇਤਿਹਾਸਕਾਰਾਂ ਕੌਮ ਜਿਹੜੀਆਂ ਨੂੰ ਪ੍ਰਬੰਧਕੀ ਦਿੰਦੀ ਹੈ ਤੇ ਵਿਦੇਸ਼ਾਂ ਦੇ ਵਿੱਚ ਜਦੋਂ ਵਿਦੇਸ਼ਾਂ ਦੇ ਲੀਡਰਾਂ ਨੇ ਬੰਦੀ ਛੋੜਦੇ ਵਸਤੀਆਂ ਬਤਾਈਆਂ ਦਿੱਤੀਆਂ ਤੇ ਉਹਨਾਂ ਨੂੰ ਜਿਹੜਾ ਹੈ ਇੱਕ ਹੇਟ ਮਤਲਬ ਜਿਹੜਾ ਨਾ ਕ੍ਰਾਈਮ ਕਰਦੇ ਹੋਏ ਉਹਨੂੰ ਜਿਹੜਾ ਖੰਡਿਆ ਗਿਆ ਭਾਰਤ ਦੇ ਜ਼ਿੰਮੇਵਾਰ ਜਿਹੜੇ ਲੀਡਰ ਕੋਲਣ ਵਾਲੇ ਲੋਕਾਂ ਵੱਲੋਂ ਔਰ ਇਹ ਮੰਦ ਭਾਗੀ ਗੱਲ ਆ ਜੀਪੀ ਕਿਰਨ ਚੌਂਕ ਦੇ ਇੱਕ ਵਿਆਹ ਨਾਲ ਕਿ ਸਤਾਪ ਦੇ ਨੂੰ ਲੈ ਕੇ ਜਿਹੜਾ ਐਲਾਨ ਕੀਤਾ ਗਿਆ ਜੀਐਸਪੀ ਵੱਲੋਂ ਉਹ ਬਿਨਾਂ ਹੀ ਮੈਂਬਰ ਪੁੱਛੇ ਬਿਨਾਂ ਕਿਸੇ ਦਿੱਸੇ ਬਿਨਾਂ ਹੀ ਜਾਰੀ ਕਰ ਦਿੱਤਾ ਗਿਆ ਉਹ ਕੋਸ਼ਿਸ਼ ਕਿਉਂ ਨਹੀਂ ਹੋ ਰਹੀ ਮੈਂਬਰਾਂ ਦੀ ਜਿਹੜੀ ਵਕਤ ਹੈ ਨਾ ਜੀ ਉਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਸ ਵਕਤ ਮੈਂ ਸਮਝਦਾ ਜ਼ੀਰੋ ਹੈ ਖਾਸ ਤੌਰ ਤੇ ਵਿਰੋਧੀ ਧਿਰ ਦੇ ਜਿਹੜੇ ਮੈਂਬਰ ਹੁੰਦੇ ਆ ਉਹਨਾਂ ਨੂੰ ਤਾਂ ਬਿਲਕੁਲ ਹੀ ਨਹੀਂ ਇਹ ਲੋਕ ਪੁੱਛਦੇ ਸਿਰਫ ਇਲੈਕਸ਼ਨ ਜਦੋਂ ਆਉਂਦੀ ਹੈ ਉਦੋਂ ਬੋਰਡ ਦਾ ਜਿਹੜਾ ਇਸਤੇਮਾਲ ਜਿਹੜਾ ਹੈ ਉਹ ਉਹ ਜ਼ਰੂਰ ਇਹਨਾਂ ਤੋਂ ਕਰਵਾਉਂਦੇ ਨੇ ਤੇ ਉਹ ਵੀ ਪਤਾ ਨਹੀਂ ਕੀ ਕੀ ਕਰਦੇ ਨੇ ਪਰਦੇ ਦੇ ਪਿੱਛੇ ਬੜਾ ਕੁਝ ਸਾਰਿਆਂ ਨੂੰ ਪਤਾ ਹੀ ਹੈ ਪਰ ਵਿਰੋਧੀ ਧਿਰ ਦੇ ਜਿਹੜੇ ਮੈਂਬਰ ਆ ਉਹਨਾਂ ਦਾ ਵੀ ਸਤਕਾਰ ਓਨਾ ਹੀ ਹੈ ਜਿੰਨਾ ਇਹਨਾਂ ਦੇ ਨਾਲ ਜੁੜੇ ਮੈਂਬਰਾਂ ਦਾ ਦੇ ਵਿਰੋਧੀ ਧਿਰ ਦੇ ਮੈਂਬਰਾਂ ਨੂੰ ਨਾਮ ਪੁੱਛੇ ਜਾਣਾ ਵਿਰੋਧੀ ਧਿਰ ਦੇ ਮੈਂਬਰਾਂ ਨੂੰ ਹਲਕੇ ਦੇ ਵਿੱਚ ਪ੍ਰਚਾਰ ਸਮਾਗਮ ਹੁੰਦਾ ਹੈ ਹਲਕੇ ਦੇ ਵਿੱਚ ਕੋਈ ਸਮਗਰੀ ਵੰਡਣੀ ਹੁੰਦੀ ਹੈ ਉੱਥੇ ਜਿਹੜਾ ਵਿਰੋਧੀ ਧਿਰ ਨਾਲ ਸੰਬੰਧਤ ਮੈਂਬਰ ਆ ਉਹਨੂੰ ਬੁਲਾਇਆ ਨਹੀਂ ਜਾਂਦਾ ਤੇ ਅਕਾਲੀ ਜਿਹੜਾ ਇਹਨਾਂ ਦਾ ਪਖੌੜੇ ਦਲ ਦਾ ਜਿਹੜਾ ਹਲਕਾ ਇੰਚਾਰਜ ਹੁੰਦਾ ਹੈ ਉਹ ਆ ਕੇ ਰਾਸ਼ਨ ਵੰਡਦਾ ਹੈ ਤਾਂ ਇਹ ਚੀਜ਼ਾਂ ਜਿਹੜੀਆਂ ਨੇ ਸੰਸਥਾ ਦੇ ਮਲਾਲ ਨੂੰ ਡਾਊਨ ਕਰਦੀਆਂ ਨੇ ਸਿੰਘ ਸਾਹਿਬ ਕੁਝ ਦਿਨਾਂ ਬਾਅਦ 1984 ਦੇ ਸਿੱਖ ਕਤਲੇਆਮ ਦੇ 42 ਸਾਲ ਹੋ ਗਏ ਹੋ ਪਰ ਅੱਜ ਤੱਕ ਇਨਸਾਫ ਨਹੀਂ ਲੈ ਸਕਿਆ ਕਿਹਦੀ ਗਲਤੀ ਮੰਨਦੇ ਇਹ ਸਾਡੀ ਲੀਡਰਸ਼ਿਪ ਦੀ ਗਲਤੀ ਹੈ ਜਿਨ੍ਹਾਂ ਨੇ 15 ਸਾਲ ਸਰਕਾਰ ਚਲਾ ਕੇ 15 ਸਾਲ ਜਿਹੜੇ ਆ ਕੋਲੀਸ਼ਨ ਦੇ ਵਿੱਚ ਬੈਠ ਕੇ ਸੈਂਟਰ ਦੀ ਗਵਰਨਮੈਂਟ ਦੇ ਨਾਲ ਇਹ ਇਨਸਾਫ ਦਿਵਾਉਣ ਦੇ ਵਿੱਚ ਜਿਹੜੀ ਆ ਅਸਮਰੱਥ ਰਹੀ ਹੈ ਇਹ ਸਾਡੀ ਨਕਮੀ ਤੇ ਨਕਾਰਾ ਲੀਡਰਸ਼ਿਪ ਸੀ ਜਿਸ ਦੀ ਵਜ੍ਹਾ ਕਰਕੇ 40 ਸਾਲ ਤੋਂ 42 ਸਾਲ ਤੋਂ ਸਾਨੂੰ ਇਨਸਾਫ ਨਹੀਂ ਮਿਲਿਆ। ਇਹ ਸਭ ਹਮੇਸ਼ਾ ਬੰਦੀ ਸਿੰਘ ਦੇ ਨਾਂ ਤੇ ਸਿਆਸਤ ਕਿਉਂ ਹੁੰਦੀ ਹੈ ਜਦ ਕਿ ਉਹ ਕੁਝ ਵੀ ਨਹੀਂ ਰਿਹਾ। ਬੰਦੀ ਸਿੰਘ ਉਦੋਂ ਹੀ ਯਾਦ ਆਉਂਦੇ ਆ ਜਦੋਂ ਅਸੀਂ ਸੱਤਾ ਤੋਂ ਬਾਹਰ ਹੁੰਨੇ ਆ। ਜਦੋਂ ਸੱਤਾ ਸਾਨੂੰ ਮਿਲ ਜਾਂਦੀ ਹੈ ਫਿਰ ਬੰਦੀ ਸਿੰਘ ਜਿਹੜੇ ਆ ਉਹ ਸਾਨੂੰ ਭੁੱਲ ਜਾਂਦੇ ਆ ਬਲਕਿ ਉਦੋਂ ਅਸੀਂ ਇਹ ਕਹਿੰਨੇ ਆ ਇਹ ਇਹ ਪੰਜਾਬ ਨਹੀਂ ਆਉਣੇ ਚਾਹੀਦੇ ਜੇ ਪੰਜਾਬ ਆਉਂਦੇ ਆ ਤੇ ਪੰਜਾਬ ਦੇ ਮਾਹੌਲ ਨੂੰ ਖਤਰਾ ਹੈ ਇਹ ਸਾਡੀ ਲੀਡਰਸ਼ਿਪ ਦਾ ਦੋਹਰਾ ਜਿਹੜਾ ਕਰਦਾਰ ਹੈ ਜਿਹੜਾ ਸਾਹਮਣੇ ਆਉਂਦਾ ਧਰਮੀ ਫੌਜੀ ਹੋਏ ਬੰਦੀ ਸਿੰਘ ਹੋਏ ਇਹ ਸਿਰਫ ਉਦੋਂ ਯਾਦ ਆਉਂਦੇ ਆ ਜਦੋਂ ਸੱਤਾ ਤੋਂ ਵਿਹੂਣੇ ਨੇ ਸੱਤਾ ਤੋਂ ਅਸੀਂ ਪਾਸੇ ਹੁੰਨੇ ਆ ਸੱਤਾ ਦੇ ਵਿੱਚ ਰਹਿੰਦੇ ਆ ਨਾ ਧਰਮੀ ਫੌਜੀ ਯਾਦ ਆਉਂਦੇ ਆ ਨਾ ਬੰਦੀ ਸਿੰਘ ਯਾਦ ਆਉਂਦੇ ਆ ਨਾ ਜਿਨ੍ਹਾਂ ਨੇ ਜ਼ਿਲਾ ਕਟੀਆਂ ਉਹ ਯਾਦ ਆਉਂਦੇ ਆ ਨਾ ਜੋਧਪੁਰ ਦੇ ਜਿਹੜੇ ਕੈਦੀ ਯਾਦ ਆਉਂਦੇ ਆ ਕੁਝ ਯਾਦ ਨਹੀਂ ਆਉਂਦਾ ਇਹਨਾਂ ਨੂੰ ਸਿਰਫ ਤੇ ਸਿਰਫ ਜਦੋਂ ਸੱਤਾ ਤੋਂ ਇਹ ਪਾਸੇ ਆ ਜਾਂਦੇ ਨੇ ਕੁਰਸੀ ਛਣ ਜਾਂਦੀ ਹੈ ਫਿਰ ਇਹ ਪੰਥਕ ਮੁੱਦੇ ਜਿਹੜੇ ਆ ਉਹਨੂੰ ਉਭਾਰਦੇ ਆ ਉਦੋਂ ਬੰਦੀ ਸਿੰਘ ਵੀ ਚੇਤੇ ਆ ਜਾਂਦੇ ਆ ਉਦੋਂ ਧਰਮੀ ਫੌਜੀ ਵੀ ਚੇਤੇ ਆ ਜਾਂਦੇ ਆ ਉਦੋਂ ਜੋਧਪੁਰ ਦੇ ਜਿਹੜੇ ਕੈਦੀ ਆ ਉਹ ਵੀ ਚੇਤੇ ਆ ਜਾਂਦੇ ਆ ਉਦੋਂ ਪੰਥਕ ਇਸ਼ੂ ਜਿਹੜੇ ਆ ਉਹ ਸਾਰੇ ਜਿਹੜੇ ਆ ਉਹ ਬ੍ਰੇਨ ਦੇ ਵਿੱਚ ਜਾਗਰਤ ਹੋ ਜਾਂਦੇ ਆ ਤਾਂ ਮੈਂ ਸਮਝਦਾ ਕਿ ਇਹ ਸੱਤਾ ਦੀ ਲਾਲਸਾ ਹੋਰ ਕੁਝ ਨਹੀਂ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਨਰਲ ਆਫ ਦੀ ਚੋਣ ਨੂੰ ਲੈ ਕੇ ਤੁਹਾਡਾ ਕੀ ਅਗਲਾ ਗਣਨੀਤੀ ਕੀ ਰਹੇਗਾ? ਤਾਂ ਪਹਿਲਾਂ ਦੱਸਿਆ ਕਿ ਪਾਰਟੀ ਪਲੇਟਫਾਰਮ ਦੇ ਉੱਤੇ ਕੋਈ ਸਾਡੀ ਪਾਰਟੀ ਦੇ ਵਿੱਚ ਡੈਮੋਕ੍ਰੈਟਿਕ ਵਿਵਸਥਾ ਹੈ ਇਹ ਤੈਹਣੀ ਕਿ ਪ੍ਰਧਾਨ ਨੇ ਫੈਸਲਾ ਕਰ ਲਿਆ ਮਰਜਾ ਚੜੀਏ ਤੇ ਮਰਗੀ ਤੇ ਜਿਉਂ ਪਾ ਚੜੀਏ ਤੇ ਜਿਉਂ ਪਈ ਪਾਰਟੀ ਪਲੇਟਫਾਰਮ ਤੇ ਜਿਹੜਾ ਵੀ ਫੈਸਲਾ ਹੋਊਗਾ ਪਾਰਟੀ ਪਲੇਟਫਾਰਮ ਤੇ ਸਾਡੇ 350 ਸਾਲਾ ਸ਼ਤਾਬਦੀ ਆ ਰਹੇ ਨੇ ਤੁਹਾਡੇ ਵੱਲੋਂ ਕੁਝ ਸ਼ਤਾਬਦੀਆਂ ਲੈ ਕੇ ਸੁਣਾਉਣ ਦੇ ਪ੍ਰੋਗਰਾਮ ਬਿਲਕੁਲ ਜੀ ਅਸੀਂ ਇਹੋ ਕੋਸ਼ਿਸ਼ ਕਰ ਰਹੇ ਹਾਂ ਕਿ ਧੰਗੁਰੂ ਤੇ ਇੱਕ ਬਹਾਦਰ ਸਾਹਿਬ ਜੀ ਦੇ ਲਈ 350 ਸਾਲਾ ਸ਼ਦੀ ਜਿਹੜੀ ਸ਼ਤਾਬਦੀ ਆ ਰਹੀ ਹੈ ਪੰਤ ਮਨਾ ਰਿਹਾ ਰਲ ਮਿਲ ਕੇ ਮਨਾਉਣੀ ਚਾਹੀਦੀ ਹੈ ਔਰ ਕੁਝ ਐਸਾ ਇਹ ਸ਼ਤਾਬਦੀ ਛਾਪ ਛੱਡ ਕੇ ਜਾਵੇ ਜਿਹਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਯਾਦ ਰੱਖਿਆ ਜਾਵੇ ਇਹ ਸਾਡੀਆਂ ਸੰਸਥਾਵਾਂ ਨੂੰ ਯਤਨ ਕਰਨੇ ਚਾਹੀਦੇ। ਸ਼ਤਾਬੀਆਂ ਇਹ ਲਿਖੇ ਹੀ ਮਨਾਏ ਜਾਂਦੇ ਨੇ ਹਰ ਸਾਲ ਕੋਈ ਨਾ ਕੋਈ ਪ੍ਰੋਗਰਾਮ ਉਲੀਕੇ ਜਾਂਦੇ ਨੇ ਪਰ ਜੇਕਰ ਦੇਖਿਆ ਜਾਵੇ ਤਾਂ ਪਾਣੀ ਤੇ ਪੰਨ ਜੋੜਨ ਵਾਸਤੇ ਘਾਟੀ ਉਪਰਾਡੇ ਨੇ ਜਿਆਦਾ ਘਾਟੀ ਜੋੜਦੇ ਨੇ ਖਰਚ ਜਿਆਦਾ ਕੀਤਾ ਜਾਂਦਾ ਹੈ ਸਮਾਰੋਹ ਜਿਆਦਾ ਦੇ ਕੀਤੇ ਜਾਂਦੇ ਨੇ ਜੇ ਤੋ ਅਸੀਂ ਸ਼ਤਾਬੀਆਂ ਦਾ ਜਿਹੜਾ ਪ੍ਰੋਗਰਾਮ ਹੈ ਉਹ ਇਹ ਮਨ ਚ ਰੱਖ ਕੇ ਉਲੀਕਾਂਗੇ ਕਿ ਅਸੀਂ ਪੰਥ ਦਾ ਪ੍ਰਚਾਰ ਕਰਨਾ ਹੈ ਪੰਥ ਦਾ ਪ੍ਰਸਾਰ ਕਰਨਾ ਹੈ ਤਹ ਹਮੇਸ਼ਾ ਸ਼ਤਾਬੀਆਂ ਦੇ ਸਮਾਗਮ ਜਿਹੜੇ ਨੇ ਉਹ ਸਾਰਥਕ ਨਿਕਲਦੇ ਨੇ ਪਰ ਜਦੋਂ ਇਹ ਸੋਚ ਲਿਆ ਜਾਂਦਾ ਹੈ ਕਿ ਇਹਨਾਂ ਸਮਾਗਮਾਂ ਦੇ ਰਾਹੀਂ ਅਸੀਂ ਕਿਸੇ ਨੂੰ ਪੋਲਿਟਿਕਲ ਮਾਈਲੇਜ ਦੇਣੀ ਹੈ ਤੇ ਉਹਦਾ ਫਿਰ ਸ਼ਤਾਬੀਆਂ ਦੇ ਸਮਾਗਮ ਜਿਹੜੇ ਨੇ ਉਹ ਫਲੱਪ ਹੋ ਜਾਂਦੇ ਠੀਕਮ ਗੰਨਪੀ ਤਖਸ਼ਾਲ ਦੇ ਮੁਖੀ ਜਿਹੜੇ ਮਰੀਸ਼ੀ ਜਾਲਾ ਹਨ ਉਹਨਾਂ ਨੇ ਐਜੀਪੀਸੀ ਨੂੰ ਜਿਹੜੇ ਕੱਢੇ ਦਾ ਰ ਰਣਨ ਕੀਤਾ ਇਸਤਬਲੀ ਮੈ ਜਾ ਰਹੀ ਹੈ ਪੰਜਾਬ ਦੇ ਉਰਾਂ ਵਿਰੋਧ ਕਰਨ ਦਾ ਐਲਾਨ ਕੀਤਾ ਉਹਨਾਂ ਨੇ ਕਿਹਾ ਕਿ 328 ਸੂਤਰ ਹੈ ਪਹਿਲੇ جواب ਦਿੱਤਾ ਨਹੀਂ ਦੇਖੋ ਨਗਰ ਕੀਰਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ ਦੇ ਵਿੱਚ ਨਿਕਲਦੇ ਹੈ ਪੰਜ ਪਿਆਰੇ ਸਹਿਬਾਨ ਨਾਲ ਹੁੰਦੇ ਆ ਪੰਜ ਪੰਜ ਇਸ ਕਰਕੇ ਨਗਰ ਕੀ ਬੰਦਾ ਵਿਰੋਧ ਕਰਨਾ ਮੈਂ ਸਮਝਦਾ